ਸਤਿ ਸ੍ਰੀ ਅਕਾਲ ਜੀ, yum punjabi masala cooking ਹੀ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ। ਖੀਰ ਤੇ ਸਾਰੇ ਹੀ ਬਣਾਉਂਦੇ ਨੇ, ਪਰ ਤੁਸੀਂ ਮੇਰੇ ਢੰਗ ਨਾਲ ਖੀਰ ਬਣਾ ਕੇ ਦੇਖਣਾ, ਬਹੁਤ ਹੀ ਟੇਸਟੀ ਬਣ ਕੇ ਤਿਆਰ ਹੁੰਦੀ ਹੈ। ਇਹਦੇ ਵਾਸਤੇ ਮੈਂ ਇੱਕ ਚੌਥਾਈ ਕੱਪ ਟੋਟਾ ਚਾਵਲ ਲੈਣਾ। ਇਹਨਾਂ ਨੂੰ ਅਸੀਂ ਵੀਹ ਪੱਚੀ ਮਿੰਟ ਭਿਓ ਦੇਣਾ। ਇਹ ਮੈਂ ਚਾਵਲ ਭਿਓ ਦਿੱਤੇ ਸੀ। ਹੁਣ ਮੈਂ ਇਹਨੂੰ ਇੱਕ ਕੜਾਈ ਦੇ ਵਿੱਚ ਰੱਖ ਥੋੜੀ ਦੇਰ ਇਹਨੂੰ ਪਕਾ ਲਾਂਗੇ। ਇਹਨਾਂ 'ਚ ਅਸੀਂ ਦੋ ਚਮਚ ਦੇਸੀ ਘਿਓ ਪਾ ਦਾਂਗੇ ਤਾਂ ਕਿ ਚਾਵਲ ਜਿਹੜੇ ਨੇ ਚੰਗੀ ਤਰ੍ਹਾਂ ਗਲ ਜਾਣ। ਪੰਜਾਹ ਪਰਸੈਂਟ ਚਾਵਲ ਕੁੱਕ ਕਰ ਲੈਣੇ ਨੇ। ਪਾਣੀ ਕਾਫੀ ਹੱਦ ਤੱਕ ਸੁੱਕ ਗਿਆ ਤੇ ਚਾਵਲ ਸਾਡੇ ਪੰਜਾਹ ਪਰਸੈਂਟ ਪੱਕ ਗਏ ਨੇ। ਹੁਣ ਅਸੀਂ ਇਹਦੇ ਵਿੱਚ ਇੱਕ ਲੀਟਰ ਫੁੱਲ ਫੈਟ ਦੁੱਧ ਪਾ ਦਾਂਗੇ। ਔਰ ਦੁੱਧ ਪਾ ਕੇ ਅਸੀਂ ਇਹਨੂੰ ਹਿਲਾ ਲਾਂਗੇ ਔਰ ਇਹਨੂੰ ਅਸੀਂ ਹੌਲੀ ਹੌਲੀ ਪਕਾਉਣਾ ਹੈ ਜਦ ਤੱਕ ਇਹ ਦੁੱਧ ਜਿਹੜਾ ਸਾਡਾ ਅੱਧਾ ਰਹਿ ਜਾਏ ਤੇ ਇਹਦੇ 'ਚ ਚਾਵਲ ਵੀ ਚੰਗੀ ਤਰ੍ਹਾਂ ਪੱਕ ਜਾਣ। ਇਹਨੂੰ ਅਸੀਂ ਵਿੱਚ ਵਿੱਚ ਹਿਲਾਉਂਦੇ ਰਹਿਣਾ। ਇਹਦੇ ਕੋਲ ਦੁੱਧ ਵਿੱਚ ਅੱਛੀ ਤਰ੍ਹਾਂ ਰਿੱਝ ਆਉਂਦਾ ਪਿਆ। ਇੰਨੀ ਦੇਰ ਇਹਨੂੰ ਪਕਾਉਂਦੇ ਰਹਿਣਾ ਜਿੰਨੀ ਦੇਰ ਕਿ ਚਾਵਲ ਤੇ ਦੁੱਧ ਜਿਹੜੇ ਨੇ ਇੱਕੋ ਜਿਹੇ ਰਿਚ ਮਿਚ ਨਹੀਂ ਜਾਂਦੇ। ਹੁਣ ਅਸੀਂ ਇਹਦੇ 'ਚ ਡਰਾਈ ਫਰੂਟ ਲਿੱਤੇ, ਥੋੜ੍ਹੇ ਜਿਹੇ ਕਿਸ਼ਮਿਸ਼, ਥੋੜ੍ਹੇ ਕਾਜੂ ਕੱਟ ਕੇ ਲਿੱਤੇ ਨੇ, ਬਦਾਮ ਨੂੰ ਭਿਉਂ ਕੇ ਉਹਨਾਂ ਦਾ ਛਿਲਕਾ ਉਤਾਰ ਕੇ ਉਹਨੂੰ ਕੱਟ ਲਿੱਤਾ ਹੈ। ਇੱਕ ਚਮਚ ਅਸੀਂ ਪਿਸਤਾ ਲਿੱਤਾ ਹੈ। ਖੀਰ ਸਾਡੀ ਕਾਫੀ ਹੱਦ ਤੱਕ ਗਾੜ੍ਹੀ ਹੋ ਗਈ ਹੈ, ਚਾਵਲ ਅੱਛੀ ਤਰ੍ਹਾਂ ਵਿੱਚ ਪੱਕ ਗਏ ਨੇ। ਹੁਣ ਮੈਂ ਇਹਦੇ ਵਿੱਚ ਡਰਾਈ ਫਰੂਟ ਪਾ ਦਾਂਗੀ। ਪਿਸਤਾ ਮੈਂ ਥੋੜ੍ਹਾ ਜਿਹਾ ਰੱਖ ਲਿਆ, ਥੋੜ੍ਹਾ ਜਿਹਾ ਪਾ ਦਾਂਗੇ, ਥੋੜ੍ਹਾ ਉੱਤੇ ਗਾਰਨਿਸ਼ ਕਰਨ ਵਾਸਤੇ। ਥੋੜ੍ਹੀ ਦੇਰ ਇਹਨੂੰ ਪਕਾ ਲਾਂਗੇ ਦੋ ਮਿੰਟ। ਇਹਦੇ 'ਚ ਛੋਟੀ ਇਲਾਚੀ ਦਾ ਮੈਂ ਪਾਊਡਰ ਬਣਾ ਕੇ ਰੱਖਿਆ ਹੈ, ਪਾ ਦਾਂਗੇ ਅੱਧਾ ਚਮਚ। ਇਹਨੂੰ ਮਿਕਸ ਕਰ ਲਾਂਗੇ। ਥੋੜ੍ਹੀ ਦੇਰ ਚਾਵਲ ਜਿਹੜੇ ਨੇ ਚੰਗੀ ਤਰ੍ਹਾਂ ਹੋਰ ਡਰਾਈ ਫਰੂਟ ਵਿੱਚ ਮਿਕਸ ਹੋ ਜਾਏ, ਪਕਾ ਲੈਣਾ। ਹੁਣ ਅਸੀਂ ਇਹਦੇ 'ਚ ਸ਼ੱਕਰ ਪਾਵਾਂਗੇ। ਤੁਸੀਂ ਚਾਹੋ ਤਾਂ ਚੀਨੀ ਪਾ ਸਕਦੇ ਹੋ, ਲੇਕਿਨ ਇਹ ਆਰਗੈਨਿਕ ਸ਼ੱਕਰ ਪਾਓਗੇ ਇਹਦਾ ਸਵਾਦ ਹੀ ਬਹੁਤ ਵਧੀਆ ਹੋ ਜਾਂਦਾ ਹੈ। ਦੋ ਟੇਬਲ ਸਪੂਨ ਮੈਂ ਹਲੇ ਇਹਦੇ 'ਚ ਪਾਏ ਨੇ। ਇਹਨੂੰ ਮਿਕਸ ਕਰ ਲਾਂਗੇ। ਗੈਸ ਨੂੰ ਤੁਸੀਂ ਬੰਦ ਕਰਕੇ ਇਹਨੂੰ ਪਾਉਣਾ ਹੈ ਸ਼ੱਕਰ ਨੂੰ, ਕਿਉਂ ਬਾਈ ਚਾਂਸ ਕਈ ਵਾਰੀ ਦੁੱਧ ਵੀ ਫਟ ਸਕਦਾ ਹੈ, ਪਰ ਇਹ ਆਰਗੈਨਿਕ ਹੈ, ਇਹਦੇ 'ਚ ਕੋਈ ਮਿਲਾਵਟ ਨਹੀਂ ਹੈ, ਇਸ ਕਰਕੇ ਇਹਦੇ ਨਾਲ ਕੋਈ ਦੁੱਧ ਨਹੀਂ ਫਟਣ ਦੇ ਚਾਂਸ। ਇੱਕ ਚਮਚ ਮੈਨੂੰ ਇਹਦੇ 'ਚ ਹੋਰ ਸ਼ੱਕਰ ਪਾਣੀ ਪਈ ਹੈ। ਟੋਟਲ ਤਿੰਨ ਟੇਬਲ ਸਪੂਨ ਮੈਂ ਇਹਦੇ 'ਚ ਸ਼ੱਕਰ ਦੇ ਪਾਏ ਨੇ। ਦੇਖੋ ਸ਼ੱਕਰ ਦੇ ਪਾਉਣ ਨਾਲ ਹੀ ਇਹਦਾ ਰੰਗ ਕਿੰਨਾ ਵਧੀਆ ਹੋ ਗਿਆ ਹੈ, ਜਿਵੇਂ ਕੈਰਮਲਾਈਜ਼ ਅਸੀਂ ਸ਼ੂਗਰ ਪਾ ਕੇ ਬਣਾਉਂਦੇ ਹਾਂ ਉਂਝ ਬਣ ਜਾਂਦੀ ਹੈ ਔਰ ਬਹੁਤ ਹੀ ਟੇਸਟੀ ਬਣ ਕੇ ਤਿਆਰ ਹੁੰਦੀ ਹੈ ਔਰ ਹੈਲਦੀ ਵੀ ਹੈ। ਚਾਹੋ ਤੇ ਚੀਨੀ ਵੀ ਪਾ ਸਕਦੇ ਹੋ, ਆਪਣੀ ਤੁਹਾਡੀ ਇੱਛਾ ਹੈ। ਬਸ ਇਹ ਦੇਖੋ ਖੀਰ ਬਣ ਗਈ ਹੈ। ਇਹ ਠੰਡੀ ਹੋਣ ਤੇ ਬਾਅਦ ਇਹ ਕਾਫੀ ਗਾੜ੍ਹੀ ਹੋ ਜਾਏਗੀ। ਚਾਹੋ ਤੇ ਇਸ ਤਰ੍ਹਾਂ ਹੀ ਗਰਮ ਗਰਮ ਖਾ ਸਕਦੇ ਹੋ, ਨਹੀਂ ਤੇ ਅਸੀਂ ਇਹਨੂੰ ਠੰਡਾ ਕਰਕੇ ਖਾਵਾਂਗੇ। ਇੱਕ ਬਰਤਨ 'ਚ ਇਹਨੂੰ ਪਾ ਲਾਂਗੇ, ਬਾਉਲ ਵਿੱਚ। ਉਹਦੇ ਉੱਤੇ ਅਸੀਂ ਇਹਨੂੰ ਥੋੜ੍ਹੇ ਜਿਹੇ ਨਾਲ ਗਾਰਨਿਸ਼ ਕਰ ਦਾਂਗੇ ਬਦਾਮ ਤੇ ਪਿਸਤੇ ਦੇ ਨਾਲ, ਔਰ ਇਹਨੂੰ ਅਸੀਂ ਫਰਿੱਜ 'ਚ ਰੱਖ ਦਾਂਗੇ। ਠੰਡਾ ਹੋਣ ਤੇ ਬਾਅਦ ਅਸੀਂ ਇਹਨੂੰ ਸਰਵ ਕਰਾਂਗੇ। ਇਹ ਠੰਡਾ ਹੋ ਗਿਆ ਬਹੁਤ, ਦੇਖੋ ਗਾੜ੍ਹੀ ਕਿੰਨੀ ਹੋ ਗਈ ਹੈ। ਹੁਣ ਠੰਡੇ ਹੋਣ ਤੋਂ ਬਾਅਦ ਚਿਲਡ ਹੋ ਗਈ ਹੈ ਔਰ ਇਹ ਗਾੜ੍ਹੀ ਵੀ ਹੋ ਗਈ ਹੈ। ਹੁਣ ਅਸੀਂ ਇਹਨੂੰ ਸਰਵ ਕਰਾਂਗੇ ਠੰਡੀ ਠੰਡੀ। ਚਾਹੋ ਤੇ ਤੁਸੀਂ ਤਾਜ਼ੀ ਤਾਜ਼ੀ ਗਰਮ ਗਰਮ ਖਾਓ, ਜਾਂ ਇਸ ਤਰ੍ਹਾਂ ਸਾਡੇ ਤਰੀਕੇ ਦੇ ਨਾਲ ਠੰਡੀ ਠੰਡੀ ਵੀ ਖਾ ਸਕਦੇ ਹੋ। ਬਹੁਤ ਹੀ ਵਧੀਆ ਖੀਰ ਬਣ ਕੇ ਤਿਆਰ ਹੋਈ ਹੈ। ਜਦੋਂ ਵੀ ਕੁਝ ਮਿੱਠਾ ਖਾਣ ਨੂੰ ਦਿਲ ਕਰੇ ਤੇ ਫਟਾਫਟ ਤੁਸੀਂ ਇਹ ਖੀਰ ਬਣਾ ਸਕਦੇ ਹੋ, ਬੜੀ ਜਲਦੀ ਬਣ ਕੇ ਤਿਆਰ ਹੋ ਜਾਂਦੀ ਹੈ। ਅਗਰ ਤੁਹਾਨੂੰ ਮੇਰੀ ਰੈਸਪੀ ਅੱਛੀ ਲੱਗਦੀ ਹੈ ਤੇ ਤੁਸੀਂ ਮੇਰੇ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰ ਦਿਓ। ਆਪਣੇ ਕਮੈਂਟਸ ਮੇਰੇ ਨਾਲ ਸ਼ੇਅਰ ਜ਼ਰੂਰ ਕਰਨਾ। ਸਭ ਦਾ ਰੱਬ ਰਾਖਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਗਲੀ ਰੈਸਪੀ 'ਚ ਅਸੀਂ ਫੇਰ ਮਿਲਾਂਗੇ।